ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਪਹਿਲੀ ਗੱਲ ਆ, ਇਹ ਕੋਈ ਵਲੌਗ ਨਹੀਂ ਹੈਗਾ ਤੇ ਨਾ ਆਪਾਂ ਨੂੰ ਵਲੌਗ ਬਣਾਉਣੇ ਆਉਂਦੇ ਆ। ਤੇ ਮੈਂ ਚੱਲਿਆ ਜੀ ਫਤਿਹਗੜ੍ਹ ਸਾਹਿਬ ਆਪਦੀ ਫੈਮਿਲੀ ਨਾਲ ਹੀ, ਤੇ ਮੈਂ ਕਿਹਾ ਚੱਲ ਨਾਲ ਹੀ ਵੀਡੀਓ ਦਾ ਟਰਾਈ ਕਰ ਲੈਂਦੇ ਆ, ਬਣਾ ਲੈਂਦੇ ਆ। ਤੇ ਚਲੋ ਦੇਖਦੇ ਆ, ਮੱਥਾ ਟੇਕਦੇ ਆ। ਚਲੋ ਜੀ, ਆਪਾਂ ਚੱਲੇ ਹੁਣ, ਦੇਖਦਾ ਗੱਡੀ ਬਾਹਰ ਕੱਢਣ ਲੱਗੇ ਤੇ ਚਲੋ ਮਿਲਦੇ ਆ ਫਿਰ ਉੱਥੇ ਜਾ ਕੇ, ਤੁਹਾਨੂੰ ਦਿਖਾਉਂਦੇ ਆ, ਕਰਾਉਂਦੇ ਆ ਦਰਸ਼ਨ। ਬਸ ਆਪਾਂ ਪਹੁੰਚਣ ਵਾਲੇ ਹੀ ਆ ਫਤਿਹਗੜ੍ਹ ਸਾਹਿਬ ਪੰਜ ਦਸ ਮਿੰਟਾਂ 'ਚ। ਮੈਂ ਕਿਹਾ ਚੱਲ ਮਾੜਾ ਮੋਟਾ ਪੀ ਲਈਏ ਤੇ ਚਲੋ ਦਿਖਾਉਂਦੇ ਆ ਤੁਹਾਨੂੰ ਅੱਗੇ ਵਾਲਾ, ਮਿਲਦੇ ਆ।
ਲਓ ਜੀ, ਆਪਾਂ ਪਹੁੰਚ ਗਏ ਫਤਿਹਗੜ੍ਹ ਸਾਹਿਬ ਤੇ ਦੇਖਦੇ ਹੁਣ ਵੀਰੇ ਹੁਣੀ ਉਤਰਦੇ ਆ, ਮੈਂ ਉਤਰ ਗਿਆ ਤੇ ਜਾਂਦੇ ਆ ਅੰਦਰ, ਕਰਦੇ ਆ ਦਰਸ਼ਨ। ਚਲੋ ਮਿਲਦੇ ਅੰਦਰ, ਦਿਖਾਉਂਦੇ ਆ। ਤੇ ਲਓ ਜੀ, ਆਪਾਂ ਅੰਦਰ ਆ ਗਏ। ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ 'ਚ ਚਿਣਿਆ ਸੀਗਾ। ਥੱਲੇ ਭੋਰਾ ਸਾਹਿਬ 'ਚ ਜਗ੍ਹਾ ਵਾ, ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਉੱਤੇ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਤੁਹਾਨੂੰ ਦਿਖਾਉਂਦੇ ਆ। ਚਲੋ ਤੁਸੀਂ ਵੀ ਕਰੋ ਦਰਸ਼ਨ।
ਕੁਰਬਾਨ ਸਾਈਂ ਆਪਣੇ।
ਚਲੋ ਜੀ, ਆਪਾਂ ਚੱਲੇ ਥੱਲੇ ਹੁਣ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਸੀਗਾ, ਜਿੱਥੇ ਮੇਨ ਸਥਾਨ ਆ, ਤੇ ਕਰੋ ਦਰਸ਼ਨ ਤੁਸੀਂ ਵੀ, ਚੱਲੋ। ਚਲੋ ਜੀ, ਹੁਣ ਆਪਾਂ ਚੱਲੇ ਠੰਡੇ ਬੁਰਜ 'ਚ, ਜਿੱਥੇ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਕੈਦ ਕਰਕੇ ਰੱਖਿਆ ਗਿਆ ਸੀ ਇੱਥੇ ਨੀਹਾਂ 'ਚ ਚਿਣਨ ਤੋਂ ਪਹਿਲਾਂ। ਦੇਖੋ, ਆਪਾਂ ਕਹਿੰਦੇ ਹੁੰਦੇ ਆ ਨਾ ਠੰਡਾ ਬੁਰਜ, ਸੱਚੀ ਮੀਂਹ ਪੈਂਦਾ ਸੀ ਉੱਤੇ ਤੇ ਠੰਡਾ ਹਵਾ ਐਵੇਂ ਨਿਕਲਦੀ ਜਿਵੇਂ ਚੀਰ ਕੇ ਨਿਕਲਦੀ। ਤੁਸੀਂ ਉਹ ਦੇਖੋ ਉਹ ਟਾਈਮ ਤੇ ਵੀ ਕੀ ਹਾਲ ਹੋਊਗਾ। ਤੇ ਲਓ ਜੀ, ਹੁਣ ਆਪਾਂ ਚੱਲੇ ਇੱਥੋਂ ਤੁਰਨ ਲੱਗੇ, ਹੁਣ ਆਪਾਂ ਚੱਲੇ ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀਗਾ। ਦਿਖਾਉਂਦੇ ਆ ਤੁਹਾਨੂੰ, ਚੱਲੋ। ਤੇ ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਜੋਤੀ ਸਰੂਪ ਸਾਹਿਬ। ਇੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ ਸੀਗਾ।
ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।